ਮੈਂ ਇਸ ਟਾਈਮ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਖੜਾ ਹਾਂ। ਮੇਰੀ ਕੁੜੀ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਡਾਕਟਰ ਨੇ ਮੇਰੇ ਸਿਰ ਦੇ ਟੈਸਟ ਲਿਖੇ ਹੋਏ ਆ, ਪਰ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਜਦ ਇਹਦੇ ਨਜ਼ਰ ਚੈੱਕ ਕਰਾਉਣ ਆਉਂਦਾ ਤਾਂ ਡਾਕਟਰ ਇੰਨੇ ਭੈੜੇ ਬਿਠਾਏ ਹੋਏ ਆ ਨਾ, ਤੁਸੀਂ ਮੰਨੋਗੇ ਨਹੀਂ। ਅਮੀਰ ਡਾਕਟਰਾਂ ਨੂੰ ਉੱਥੇ ਯਾਨੀ ਕਿ ਨੌਕਰੀ ਦਿੱਤੀ ਹੋਈ ਆ, ਗਰੀਬ ਬੰਦੇ ਨੂੰ, ਕਿਸੇ ਘਰੇਲੂ ਬੰਦੇ ਨੂੰ ਨੌਕਰੀ ਨਹੀਂ ਦਿੱਤੀ ਹੋਈ ਜਿਹੜਾ ਮਿਹਨਤੀਆ ਕੰਮ ਕਰੇ। ਉਹ ਬੰਦੇ ਕਦੀ ਕ- ਕਹਿ ਦਿੰਦੇ ਆ ਜੀ ਤੁਸੀਂ ਸੋਮਵਾਰ ਨੂੰ ਆਓ, ਸੋਮਵਾਰ ਨੂੰ ਜਾਈਏ ਤਾਂ ਬੁੱਧਵਾਰ ਨੂੰ ਆਓ, ਬੁੱਧਵਾਰ ਨੂੰ ਜਾਈਏ ਤਾਂ ਵੀਰਵਾਰ ਨੂੰ ਆਓ। ਇਦਾਂ ਲਟਕਾਉਂਦੇ ਬਹੁਤ ਹੈਗੇ ਆ। ਮੇਰੀ ਤਾਂ ਭਗਵੰਤ ਮਾਨ ਜੀ ਨੂੰ, ਸੀਐਮ ਨੂੰ ਇਹੀ ਬੇਨਤੀ ਹੈ, ਇਦਾਂ ਦੇ ਬੰਦਿਆਂ ਨੂੰ ਚੱਕ ਕੇ ਬਾਹਰ ਕਰੋ ਤੇ ਕਿਸੇ ਚੰਗੇ ਘਰੇਲੂ ਮਿਹਨਤੀ ਬੰਦਿਆਂ ਨੂੰ ਨੌਕਰੀ ਦਿਓ। ਲੱਖ ਲੱਖ ਰੁਪਏ ਪੱਖੇ ਤੇ ਥੱਲੇ ਬੈਠ ਕੇ ਤਨਖਾਹ ਦੇਣੀ ਹੈ ਤਾਂ ਕਿਸੇ ਚੰਗੇ ਬੰਦੇ ਨੂੰ ਦਿਓ ਨੌਕਰੀ। ਅਮੀਰ ਬੰਦਿਆਂ ਨੂੰ ਨੌਕਰੀ ਦਿੰਦੇ ਹੋ ਜਿਹੜੇ ਬੰਦੇ ਬਿਲਕੁਲ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਿਹੜੇ ਵੀ ਤੰਗ ਹੈਗੇ ਆ ਸਰਕਾਰੀ ਹਸਪੀਟਲ ਦੇ ਜਿਹੜੇ ਡ- ਡਾਕਟਰਾਂ ਤੋਂ। ਮੈਂ ਇਸ ਟਾਈਮ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਖੜਾ ਹਾਂ। ਮੇਰੀ ਕੁੜੀ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਡਾਕਟਰ ਨੇ ਮੇਰੇ ਸਿਰ ਦੇ ਟੈਸਟ ਲਿਖੇ ਹੋਏ ਆ, ਪਰ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਜਦ ਇਹਦੇ ਨਜ਼ਰ ਚੈੱਕ ਕਰਾਉਣ ਆਉਂਦਾ ਤਾਂ ਡਾਕਟਰ ਇੰਨੇ ਭੈੜੇ ਬਿਠਾਏ ਹੋਏ ਆ ਨਾ, ਤੁਸੀਂ ਮੰਨੋਗੇ ਨਹੀਂ। ਅਮੀਰ ਡਾਕਟਰਾਂ ਨੂੰ ਉੱਥੇ ਯਾਨੀ ਕਿ ਨੌਕਰੀ ਦਿੱਤੀ ਹੋਈ ਆ, ਗਰੀਬ ਬੰਦੇ ਨੂੰ, ਕਿਸੇ ਘਰੇਲੂ ਬੰਦੇ ਨੂੰ ਨੌਕਰੀ ਨਹੀਂ ਦਿੱਤੀ ਹੋਈ ਜਿਹੜਾ ਮਿਹਨਤੀਆ ਕੰਮ ਕਰੇ। ਉਹ ਬੰਦੇ ਕਦੀ ਕ- ਕਹਿ ਦਿੰਦੇ ਆ ਜੀ ਤੁਸੀਂ ਸੋਮਵਾਰ ਨੂੰ ਆਓ, ਸੋਮਵਾਰ ਨੂੰ ਜਾਈਏ ਤਾਂ ਬੁੱਧਵਾਰ ਨੂੰ ਆਓ, ਬੁੱਧਵਾਰ ਨੂੰ ਜਾਈਏ ਤਾਂ ਵੀਰਵਾਰ ਨੂੰ ਆਓ। ਇਦਾਂ ਲਟਕਾਉਂਦੇ ਬਹੁਤ ਹੈਗੇ ਆ। ਮੇਰੀ ਤਾਂ ਭਗਵੰਤ ਮਾਨ ਜੀ ਨੂੰ, ਸੀਐਮ ਨੂੰ ਇਹੀ ਬੇਨਤੀ ਹੈ, ਇਦਾਂ ਦੇ ਬੰਦਿਆਂ ਨੂੰ ਚੱਕ ਕੇ ਬਾਹਰ ਕਰੋ ਤੇ ਕਿਸੇ ਚੰਗੇ ਘਰੇਲੂ ਮਿਹਨਤੀ ਬੰਦਿਆਂ ਨੂੰ ਨੌਕਰੀ ਦਿਓ। ਲੱਖ ਲੱਖ ਰੁਪਏ ਪੱਖੇ ਤੇ ਥੱਲੇ ਬੈਠ ਕੇ ਤਨਖਾਹ ਦੇਣੀ ਹੈ ਤਾਂ ਕਿਸੇ ਚੰਗੇ ਬੰਦੇ ਨੂੰ ਦਿਓ ਨੌਕਰੀ। ਅਮੀਰ ਬੰਦਿਆਂ ਨੂੰ ਨੌਕਰੀ ਦਿੰਦੇ ਹੋ ਜਿਹੜੇ ਬੰਦੇ ਬਿਲਕੁਲ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਿਹੜੇ ਵੀ ਤੰਗ ਹੈਗੇ ਆ ਸਰਕਾਰੀ ਹਸਪੀਟਲ ਦੇ ਜਿਹੜੇ ਡ- ਡਾਕਟਰਾਂ ਤੋਂ। ਮੈਂ ਇਸ ਟਾਈਮ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਖੜਾ ਹਾਂ। ਮੇਰੀ ਕੁੜੀ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਡਾਕਟਰ ਨੇ ਮੇਰੇ ਸਿਰ ਦੇ ਟੈਸਟ ਲਿਖੇ ਹੋਏ ਆ, ਪਰ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਜਦ ਇਹਦੇ ਨਜ਼ਰ ਚੈੱਕ ਕਰਾਉਣ ਆਉਂਦਾ ਤਾਂ ਡਾਕਟਰ ਇੰਨੇ ਭੈੜੇ ਬਿਠਾਏ ਹੋਏ ਆ ਨਾ, ਤੁਸੀਂ ਮੰਨੋਗੇ ਨਹੀਂ। ਅਮੀਰ ਡਾਕਟਰਾਂ ਨੂੰ ਉੱਥੇ ਯਾਨੀ ਕਿ ਨੌਕਰੀ ਦਿੱਤੀ ਹੋਈ ਆ, ਗਰੀਬ ਬੰਦੇ ਨੂੰ, ਕਿਸੇ ਘਰੇਲੂ ਬੰਦੇ ਨੂੰ ਨੌਕਰੀ ਨਹੀਂ ਦਿੱਤੀ ਹੋਈ ਜਿਹੜਾ ਮਿਹਨਤੀਆ ਕੰਮ ਕਰੇ। ਉਹ ਬੰਦੇ ਕਦੀ ਕ- ਕਹਿ ਦਿੰਦੇ ਆ ਜੀ ਤੁਸੀਂ ਸੋਮਵਾਰ ਨੂੰ ਆਓ, ਸੋਮਵਾਰ ਨੂੰ ਜਾਈਏ ਤਾਂ ਬੁੱਧਵਾਰ ਨੂੰ ਆਓ, ਬੁੱਧਵਾਰ ਨੂੰ ਜਾਈਏ ਤਾਂ ਵੀਰਵਾਰ ਨੂੰ ਆਓ। ਇਦਾਂ ਲਟਕਾਉਂਦੇ ਬਹੁਤ ਹੈਗੇ ਆ। ਮੇਰੀ ਤਾਂ ਭਗਵੰਤ ਮਾਨ ਜੀ ਨੂੰ, ਸੀਐਮ ਨੂੰ ਇਹੀ ਬੇਨਤੀ ਹੈ, ਇਦਾਂ ਦੇ ਬੰਦਿਆਂ ਨੂੰ ਚੱਕ ਕੇ ਬਾਹਰ ਕਰੋ ਤੇ ਕਿਸੇ ਚੰਗੇ ਘਰੇਲੂ ਮਿਹਨਤੀ ਬੰਦਿਆਂ ਨੂੰ ਨੌਕਰੀ ਦਿਓ। ਲੱਖ ਲੱਖ ਰੁਪਏ ਪੱਖੇ ਤੇ ਥੱਲੇ ਬੈਠ ਕੇ ਤਨਖਾਹ ਦੇਣੀ ਹੈ ਤਾਂ ਕਿਸੇ ਚੰਗੇ ਬੰਦੇ ਨੂੰ ਦਿਓ ਨੌਕਰੀ। ਅਮੀਰ ਬੰਦਿਆਂ ਨੂੰ ਨੌਕਰੀ ਦਿੰਦੇ ਹੋ ਜਿਹੜੇ ਬੰਦੇ ਬਿਲਕੁਲ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਿਹੜੇ ਵੀ ਤੰਗ ਹੈਗੇ ਆ ਸਰਕਾਰੀ ਹਸਪੀਟਲ ਦੇ ਜਿਹੜੇ ਡ- ਡਾਕਟਰਾਂ ਤੋਂ। ਮੈਂ ਇਸ ਟਾਈਮ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਖੜਾ ਹਾਂ। ਮੇਰੀ ਕੁੜੀ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਡਾਕਟਰ ਨੇ ਮੇਰੇ ਸਿਰ ਦੇ ਟੈਸਟ ਲਿਖੇ ਹੋਏ ਆ, ਪਰ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਜਦ ਇਹਦੇ ਨਜ਼ਰ ਚੈੱਕ ਕਰਾਉਣ ਆਉਂਦਾ ਤਾਂ ਡਾਕਟਰ ਇੰਨੇ ਭੈੜੇ ਬਿਠਾਏ ਹੋਏ ਆ ਨਾ, ਤੁਸੀਂ ਮੰਨੋਗੇ ਨਹੀਂ। ਅਮੀਰ ਡਾਕਟਰਾਂ ਨੂੰ ਉੱਥੇ ਯਾਨੀ ਕਿ ਨੌਕਰੀ ਦਿੱਤੀ ਹੋਈ ਆ, ਗਰੀਬ ਬੰਦੇ ਨੂੰ, ਕਿਸੇ ਘਰੇਲੂ ਬੰਦੇ ਨੂੰ ਨੌਕਰੀ ਨਹੀਂ ਦਿੱਤੀ ਹੋਈ ਜਿਹੜਾ ਮਿਹਨਤੀਆ ਕੰਮ ਕਰੇ। ਉਹ ਬੰਦੇ ਕਦੀ ਕ- ਕਹਿ ਦਿੰਦੇ ਆ ਜੀ ਤੁਸੀਂ ਸੋਮਵਾਰ ਨੂੰ ਆਓ, ਸੋਮਵਾਰ ਨੂੰ ਜਾਈਏ ਤਾਂ ਬੁੱਧਵਾਰ ਨੂੰ ਆਓ, ਬੁੱਧਵਾਰ ਨੂੰ ਜਾਈਏ ਤਾਂ ਵੀਰਵਾਰ ਨੂੰ ਆਓ। ਇਦਾਂ ਲਟਕਾਉਂਦੇ ਬਹੁਤ ਹੈਗੇ ਆ। ਮੇਰੀ ਤਾਂ ਭਗਵੰਤ ਮਾਨ ਜੀ ਨੂੰ, ਸੀਐਮ ਨੂੰ ਇਹੀ ਬੇਨਤੀ ਹੈ, ਇਦਾਂ ਦੇ ਬੰਦਿਆਂ ਨੂੰ ਚੱਕ ਕੇ ਬਾਹਰ ਕਰੋ ਤੇ ਕਿਸੇ ਚੰਗੇ ਘਰੇਲੂ ਮਿਹਨਤੀ ਬੰਦਿਆਂ ਨੂੰ ਨੌਕਰੀ ਦਿਓ। ਲੱਖ ਲੱਖ ਰੁਪਏ ਪੱਖੇ ਤੇ ਥੱਲੇ ਬੈਠ ਕੇ ਤਨਖਾਹ ਦੇਣੀ ਹੈ ਤਾਂ ਕਿਸੇ ਚੰਗੇ ਬੰਦੇ ਨੂੰ ਦਿਓ ਨੌਕਰੀ। ਅਮੀਰ ਬੰਦਿਆਂ ਨੂੰ ਨੌਕਰੀ ਦਿੰਦੇ ਹੋ ਜਿਹੜੇ ਬੰਦੇ ਬਿਲਕੁਲ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਿਹੜੇ ਵੀ ਤੰਗ ਹੈਗੇ ਆ ਸਰਕਾਰੀ ਹਸਪੀਟਲ ਦੇ ਜਿਹੜੇ ਡ- ਡਾਕਟਰਾਂ ਤੋਂ।